ਸਾਡੇ ਭਰਾ ਨੇ ਮਦਦ ਲਈ ਅੱਗੇ ਆਏ ਨੇ। ਭੈਣ ਰਾਜਨਦੀਪ ਸ਼ਰਮਾ ਜੀ ਹੁਣ ਤਾਂ ਇਹ ਮੈਰਿਡ ਨੇ, ਇਹਨਾਂ ਨੇ ਵੀ ਬਹੁਤ ਤਕੜੀ ਕਬੱਡੀ ਖੇਡੀ ਆ। ਸੋ ਅੱਜ ਕੱਲ੍ਹ ਕੋਚ ਨੇ ਕਬੱਡੀ ਦੇ। ਸੋ ਭੈਣੇ, ਤੁਹਾਡੇ ਪਿੰਡ ਦੇ ਆਇਆ, ਤੁਹਾਡੇ ਨਗਰ ਦੇ ਵਿੱਚ ਆਇਆ ਬਈ, ਦੀਪੇ ਹੋਰਾਂ ਨੇ ਤਾਂ ਬਹੁਤ ਵੱਡੀ ਮਦਦ ਦਾ ਜਿਹੜਾ ਆਪਾਂ ਨੂੰ ਕਹਿ ਦਿੱਤਾ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਖੇਡ ਜਗਤ ਨੂੰ? ਤੁਸੀਂ ਕਬੱਡੀ ਖੇਡੇ ਹੋ, NRI ਭਰਾਵਾਂ ਨੂੰ, ਤੇ ਕਿੰਨਾ ਕੁ ਦਰਦ ਹੈ? ਤੁਸੀਂ ਭਾਵੇਂ ਵਿਆਹੇ ਗਏ ਹੋ ਤੇ ਸੈੱਟ ਹੋ, ਆਪਣੀ ਲਾਈਫ ਦੇ ਵਿੱਚ, ਜ਼ਿੰਦਗੀ ਦੇ ਵਿੱਚ ਖੁਸ਼ੀਆਂ ਮਾਣ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ, ਕਿੰਨਾ ਕੁ ਦਰਦ ਹੈ ਖੀਵੇ ਦੇ ਜਿਹੜਾ ਤੁਹਾਡਾ ਪਰਿਵਾਰ ਹੈ, ਪੀਕਾ ਪਰਿਵਾਰ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਦਰਦ ਤਾਂ ਜੀ ਤੁਹਾਨੂੰ ਪਤਾ ਹੀ ਹੈ ਹਨਾ, ਸ਼ੁਰੂ ਤੋਂ ਹੈਗਾ ਹੀ ਹੈਗਾ।
ਜੀ।
ਬਾਕੀ ਆਪਣੇ ਘਰ ਦੇ ਹਾਲਾਤ ਸ਼ੁਰੂ ਤੋਂ ਹੀ ਖਰਾਬ ਨੇ।
ਜੀ।
ਅਸੀਂ 20 ਸਾਲ ਮਤਲਬ ਕਬੱਡੀ ਦੇ ਵਿੱਚ ਖੇਡੇ ਆ, ਵੱਡੀ ਭੈਣ ਸੰਤੋਸ਼ ਸ਼ਰਮਾ ਤੋਂ ਲੈ ਕੇ ਛੋਟੀ ਤੱਕ।
ਜੀ। ਜੀ।
ਅਸੀਂ ਅੱਜ ਤੱਕ ਕਦੇ ਵੀ ਆਪਣੀ ਨਾ ਘਰ ਦੀ ਗਰੀਬੀ ਜ਼ਾਹਿਰ ਨਹੀਂ ਕੀਤੀ ਸੀਗੀ ਕਦੇ ਵੀ।
ਜੀ।
ਅਸੀਂ ਆਪਣਾ ਕਬੱਡੀ ਖੇਡ ਕੇ ਆਉਂਦੀਆਂ, ਬਸ ਜਿੱਦਾਂ ਦਾ ਕੁਝ ਮਿਲਦਾ ਸੀ ਅਸੀਂ ਆਪਣਾ ਲੈ ਆਉਂਦੇ ਘਰੇ।
ਜੀ।
ਚਲੋ ਉਹਦੇ ਨਾਲ ਆਪਣਾ ਕੀ ਹੈ, ਖਰਚਾ ਪਾਣੀ ਨਿਕਲਦਾ ਹੁੰਦਾ ਹੈ ਨਾ, ਜਾਂ ਬੱਚਿਆਂ ਦੀ ਕੋਈ ਪੜ੍ਹਾਈ ਨਿਕਲ ਜਾਂਦੀ ਹੈ, ਉਹਦੇ ਨਾਲ ਘਰ ਨਹੀਂ ਪੈਂਦੇ ਹੁੰਦੇ।
ਜੀ। ਜੀ ਜੀ।
ਬਸ ਸਭ ਤੋਂ ਵੱਧ ਧੰਨਵਾਦ ਮੈਂ ਬਾਈ ਦਾ ਕਰਦੀ ਹਾਂ, ਆਪਣੇ ਦੀਪ ਕਲਾਣਾ ਟਰੋਫੀ ਵਾਲੇ ਬਾਈ ਦਾ ਤੇ ਪੂਰੀ ਟੀਮ ਦਾ ਸਾਡੀ ਦਾ, ਵੀ ਜਿਨ੍ਹਾਂ ਨੇ ਸਾਡੇ ਘਰ ਆ ਕੇ ਇੰਨਾ ਸਹਿਯੋਗ ਦਿੱਤਾ।
ਜੀ।
ਤੇ ਬਾਕੀ ਮੈਂ ਸਾਰੇ NRI ਵੀਰਾਂ ਨੂੰ ਬੇਨਤੀ ਕਰਦੀ ਹਾਂ, ਜਿੰਨੇ ਵੀ ਖੇਡ ਜਗਤ ਕਬੱਡੀ ਨੂੰ ਪਿਆਰ ਕਰਦੇ ਨੇ, ਸਾਰੇ ਮੇਰੇ ਵੀਰ NRI ਜਾਂ ਬਾਹਰੋਂ ਜਿੰਨੇ ਵੀ ਜਾਣਦੇ ਨੇ, ਸਾਰਿਆਂ ਨੂੰ ਮੈਂ ਇਹੀ ਬੇਨਤੀ ਕਰਦੀ ਹਾਂ ਬਾਈ ਜਿੰਨਾ ਵੀ ਹੋ ਸਕੇ ਸਪੋਰਟ ਕਰੋ, ਕਿਉਂਕਿ ਗਰੀਬੀ ਦੇ ਵਿੱਚ ਕੋਈ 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 ਹੁੰਦਾ ਜਿਹੜਾ ਆਪਣੀ ਗਰੀਬੀ ਨੂੰ ਲੁਕੋ ਕੇ ਰੱਖਦਾ ਹੁੰਦਾ, ਕੋਈ ਜ਼ਾਹਿਰ ਨਹੀਂ ਕਰਦਾ।
ਜੀ।
ਅਸੀਂ ਸੋਚਿਆ ਵੀ ਨਹੀਂ ਸੀਗਾ ਕਦੇ। ਚਲ ਅੱਜ ਹਾਲਾਤ ਮਾੜੇ ਨੇਗੇ, ਮਜਬੂਰ ਹੋ ਗਏ ਹੁਣ ਤਾਂ ਹੀ ਆਪਾਂ ਬੇਨਤੀ ਕਰ ਰਹੇ ਹਾਂ ਵੀ ਜਿੰਨਾ ਵੀ ਹੋ ਸਕਦਾ।
ਤੁਹਾਡੇ ਕੋਲੇ ਭੈਣੇ ਇੱਕ ਹੋਰ ਜਿਵੇਂ ਖੇਡ ਪ੍ਰੇਮੀ ਨੇ ਜਾਂ NRI ਭਰਾ ਨੇ, ਹੋਰ ਕਿਸੇ ਨੇ ਪਹੁੰਚ ਨਹੀਂ ਕੀਤੀ ਜਾਂ ਤੁਹਾਡੇ ਕੋਲੇ ਕੋਈ ਆਇਆ ਨਹੀਂਗਾ ਕੋਈ ਹੁਣ ਤੱਕ?
ਨਹੀਂ ਵੀਰੇ, ਫਿਲਹਾਲ ਤਾਂ ਕੋਈ ਨਹੀਂ ਆਇਆ ਹੈਗਾ। ਪਤਾ ਸਾਰਿਆਂ ਨੂੰ ਹੀ ਆ, ਸਾਰਿਆਂ ਨੂੰ ਹੀ, ਜਿਵੇਂ ਆਪਣੇ ਏਰੀਏ 'ਚ ਕੁੜੀਆਂ ਵੀ ਸਟਾਰ ਖੇਡਦੀਆਂ ਨੇ, ਠੀਕ ਹੈ, ਸਾਰਿਆਂ ਨੂੰ ਪਤਾ ਵੀ ਰਾਜਨ ਭੈਣ ਦਾ ਤੇ ਜਸ ਦਾ ਜਿਹੜੇ ਘਰ ਦੇ ਹਾਲਾਤ ਨੇ ਕਿਵੇਂ ਦੇ ਨੇ, ਤੇ ਸਾਰੇ ਵੀਰਾਂ ਨੂੰ ਪਤਾ, ਜਿੰਨੇ ਵੀ ਭਰਾ ਵੱਡੇ ਤੋਂ ਲੈ ਕੇ ਛੋਟੇ ਤੱਕ ਜਾਣਦੇ ਨੇ, ਇੰਟਰਨੈਸ਼ਨਲ ਲੈਵਲ ਤੱਕ ਜਿਹੜੇ ਵੀਰ ਨੇਗੇ, ਸਾਰਿਆਂ ਨੂੰ ਪਤਾ ਹੀ ਚੰਗੀ ਤਰ੍ਹਾਂ।
ਜੀ। ਜੀ।
ਪਰ ਕੋਈ ਨਹੀਂ ਐਂ ਖੜਦਾ ਹੁੰਦਾ ਜੀ। ਚਲੋ ਆਪਾਂ ਚਾਹੁੰਦੇ ਵੀ ਨਹੀਂ ਸੀਗੇ ਹਨਾ ਵੀ ਆਪਾਂ ਗਰੀਬੀ ਜ਼ਾਹਿਰ ਕਰੀਏ, ਪਰ ਅੱਜ ਮਜਬੂਰ ਜੇ ਹੋ ਰਹੇ ਹੈਗੇ ਹਾਲਾਤ।
ਜੀ। ਹਾਲਾਤ ਹੀ ਇਦਾਂ ਦੇ ਪੈਦਾ ਹੋ ਗਏ।
ਹਾਂਜੀ, ਉਹ ਹਾਂਜੀ ਤਾਂ ਮਜਬੂਰੀ ਹੋ ਗਈ।
ਘਰ ਡਿੱਗ ਗਿਆ ਤਾਂ ਮਜਬੂਰੀ ਹੋ ਗਈ। ਘਰ ਡਿੱਗ ਜੇ ਨਾ ਡਿੱਗਦਾ ਤਾਂ ਚੱਲੀ ਜਾਂਦਾ ਜੀ, ਆਪਦੇ ਸਿਰ ਤੇ ਹੀ ਬਣਾ ਲੈਂਦੇ।
ਜੀ।
ਘਰ ਡਿੱਗ ਗਿਆ ਜਦੋਂ ਸੋ ਮਜਬੂਰੀ ਹੋ ਗਈ ਵੀ ਇੱਥੇ ਬਣਾਉਣਾ ਵੀ ਹੁਣ ਪੈਣਾ ਜੀ।
ਜੀ। ਜੀ। ਜੀ।
ਹੁਣ ਐਵੇਂ
ਤਾਂ ਕਰਕੇ ਸਰਕਾਰ ਦਾ ਵੀ ਹਜੇ ਤੱਕ ਮੈਨੂੰ ਲੱਗਦਾ ਕੋਈ ਬੰਦਾ ਨਹੀਂ ਆਇਆ, ਨਾ ਬਾਂਹ ਫੜੀ ਹੈ।
ਬਾਕੀ ਜੀ ਮੇਰੀ ਸਾਡੇ ਏਰੀਏ ਦੇ MLA ਸਾਹਿਬ ਨੂੰ ਬੇਨਤੀ ਆ, ਸਭ ਤੋਂ ਵੱਡੀ ਮੇਰੀ ਬੇਨਤੀ ਇਹੀ ਹੈ ਕਿ ਜਿਹੜੀ ਪਿੰਡ ਦੀ ਰਿਸਪੌਂਸਿਬਿਲਟੀ ਹੁੰਦੀ ਆ ਉਹ ਪਿੰਡ ਦੇ ਸਰਪੰਚ ਕੋਲੇ ਹੁੰਦੀ ਆ, ਮੋਢੀ ਕੋਲੇ ਹੁੰਦੀ ਆ ਤੇ ਪਿੰਡ ਦੇ ਮੈਂਬਰਾਂ ਕੋਲੇ ਹੁੰਦੀ ਆ।
ਜੀ। ਹਾਂਜੀ ਭੈਣੇ। ਜੀ।
ਉਹਨਾਂ ਦਾ ਫਰਜ਼ ਬਣਦਾ ਸਾਡੇ ਪਿੰਡ ਦੇ ਵਿੱਚ ਕਿੰਨੇ ਘਰਾਂ ਦਾ ਨੁਕਸਾਨ ਹੋਇਆ ਹੈ, ਕਿਹਨਾਂ ਨੂੰ ਕੀ ਕੁਝ ਚਾਹੀਦਾ, ਉਹਨਾਂ ਦਾ ਫਰਜ਼ ਬਣਦਾ ਹਰ ਇੱਕ ਘਰ ਦੇ ਆ ਕੇ ਹਾਲਾਤ ਦੇਖਣ ਦਾ, ਹਾਲਾਤ ਦੇ ਨਾਲ ਨਾਲ ਉਹਨਾਂ ਨੂੰ ਪੁੱਛਣਾ ਵੀ ਭਾਈ ਤੁਹਾਡੇ ਘਰ ਦੇ ਕੀ ਹਾਲਾਤ ਨੇ, ਕੀ ਤੁਹਾਨੂੰ ਚਾਹੀਦਾ।
ਜੀ। ਜੀ।
ਸਾਡੇ ਘਰ ਦੇ ਵਿੱਚ ਜੀ ਅੱਜ ਤੱਕ ਮਤਲਬ ਸਾਡੇ ਪਿੰਡ ਦੇ ਵਿੱਚ ਤਿੰਨ ਚਾਰ ਘਰ ਡਿੱਗੇ ਨੇ।
ਜੀ।
ਸਾਡੇ ਪਿੰਡ ਦੇ ਵਿੱਚ ਸਾਰੇ ਘਰਾਂ ਦੇ ਵਿੱਚ ਜਾ ਕੇ ਸਰਪੰਚ ਸਾਹਿਬ ਤੇ ਪੂਰੀ ਟੀਮ ਨੇ, ਪਿੰਡ ਦੇ ਜਿਹੜੇ ਮੈਂਬਰ ਸਰਪੰਚ ਹੁੰਦੇ ਨੇ, ਸਾਰਿਆਂ ਨੇ ਇੰਟਰਵਿਊ ਵੀ ਕਰਵਾਤੀ, ਘਰ ਵੀ ਦਿਖਾਤੇ, ਪਰ ਸਾਡੇ ਘਰੇ ਹਜੇ ਕੋਈ ਨਹੀਂ ਪਹੁੰਚਿਆ ਹੈਗਾ। ਕੀ ਗੱਲ ਬਈ, ਕਾਹਦੇ ਵਾਸਤੇ ਨਹੀਂ ਪਹੁੰਚਿਆ ਹੈਗਾ? ਆਪਾਂ ਕਿਹੜਾ ਪਿੰਡ ਤੋਂ ਕੋਈ ਬਾਹਰ ਆ?
ਜੀ। ਮਨ 'ਚ ਸਿੱਕਵਾ ਤਾਂ ਹੁੰਦੀ ਹੈ ਪਿੰਡ ਪ੍ਰਤੀ, ਇਲਾਕੇ ਪ੍ਰਤੀ, ਕਬੱਡੀ ਪ੍ਰਤੀ ਸਿੱਕਵੇ ਤਾਂ ਹੈਗੇ ਆ ਮਨ ਦੇ ਵਿੱਚ।
ਹਾਂਜੀ ਹਾਂਜੀ ਹੈਗੇ ਆ ਵੀਰੇ। ਆਪਾਂ ਉਹੀ ਗੱਲ, ਮੈਂ ਵਾਰ-ਵਾਰ ਹੀ ਗੱਲ ਕਹਿੰਦੀ ਵੀ ਗਰੀਬੀ ਕਦੇ ਯਾਦ ਨਹੀਂ ਕੀਤੀ, ਹੌਸਲੇ ਨਾਲ ਖੇਡੇ ਆ ਰਹੇ ਆ ਤੇ ਹੌਸਲਾ ਬਹੁਤ ਸੀ ਸਾਨੂੰ ਵੀ ਚਲੋ ਹੌਲੀ ਹੌਲੀ ਘਰ ਬਣਾ ਲਾਂਗੇ, ਅੱਜ ਨਹੀਂ ਤਾਂ ਕੱਲ ਬਣ ਜੂਗਾ। ਪਰ ਚਲੋ ਸਾਡਾ ਭਰਾ ਹੈ ਇੱਕ ਵੱਡਾ, ਸਾਡਾ ਪਿਓ ਮੁੱਕ ਗਿਆ ਸੀ ਕੈਂਸਰ ਦੀ ਬਿਮਾਰੀ ਨਾਲ।
ਹੂੰ।
ਆਪਣੇ ਘਰੇ ਕੋਈ ਜ਼ਮੀਨ ਜਾਇਦਾਦ ਨਹੀਂ ਹੈਗੀ, ਕੋਈ ਆਪਣਾ ਕੋਈ ਵੱਡਾ ਬਿਜ਼ਨਸ ਨਹੀਂ ਹੈਗਾ ਵੀ ਆਪਾਂ ਉਹਦੇ ਅਕੋਰਡਿੰਗ ਚੱਲ ਪਾਂਗੇ, ਹਨਾ, ਚਲੋ ਖਾ ਪੀ ਲਵਾਂਗੇ।
ਜੀ। ਜੀ।
ਇੱਕ ਦਿਹਾੜੀਦਾਰ ਬੰਦੇ ਆ ਵੀ ਦਿਹਾੜੀ ਕਰਕੇ ਚਾਰ ਭੈਣਾਂ ਦਾ ਵਿਆਹ ਕੀਤਾ ਸਾਡੀ ਮਾਂ ਨੇ।
ਜੀ।
ਸਾਡਾ ਪਿਓ ਮੁੱਕੇ ਨੂੰ 13 ਸਾਲ ਹੋ ਗਏ ਜੀ। ਤੇ ਬਾਕੀ ਸੁੱਖ ਦੁੱਖ ਸਾਰੇ ਹੀ ਹੰਢਾਉਂਦੇ ਨੇ ਇੱਕ ਦਿਹਾੜੀ ਦੇ ਸਿਰ ਤੇ।
ਜੀ।
ਚਲੋ ਘਰ ਦੇ ਵਿੱਚ ਤਿੰਨ ਭੈਣਾਂ ਦਾ ਵਿਆਹ ਕੀਤਾ ਜੀ, ਬਾਕੀ ਭਰਾ ਹਜੇ ਆਪ ਆਪ ਸਾਡੇ ਕੁਆਰੇ ਬੈਠੇ ਨੇ, ਬਾਕੀ ਸਾਰੇ।
ਜੀ। ਜਿਹੜਾ ਘਰ ਦਾ ਭੈਣੇ ਇਹ ਕੰਮ ਆ, ਜਿਵੇਂ ਬਾਈ ਦੀਪੁਰ ਨੇ ਹੁਣ ਐਲਾਨ ਕਰਤਾ ਵੀ ਸਾਡੀ ਅਕੈਡਮੀ ਵੱਲੋਂ, ਸੰਸਥਾ ਵੱਲੋਂ ਜਿਹੜੇ 50,000 ਰੁਪਈਆ ਤੇ ਉਹ ਦੇਣਗੇ।
ਹਾਂਜੀ ਹਾਂਜੀ ਵੀਰੇ।
ਸੋ ਘਰ ਦਾ ਕੰਮ ਆਪਾਂ ਕਦੋਂ ਕੁ ਸ਼ੁਰੂ ਕਰ ਦੇਣਾ ਦੀਪੇ ਬਾਈ ਜਿਵੇਂ?
ਆਪਾਂ ਜੀ 10 ਦਿਨਾਂ ਨੂੰ, ਮਤਲਬ ਜਦੋਂ ਬਾਰਿਸ਼ ਰੁਕ ਗਈ ਨਾ, 10 ਦਿਨਾਂ ਬਾਅਦ ਕੰਮ ਸ਼ੁਰੂ ਕਰ ਦਾਂਗੇ ਆਪਾਂ ਜੀ।
ਜੀ।
ਤੇ ਵੀ 10 ਦਿਨਾਂ ਦੇ ਵਿੱਚ ਵਿੱਚ ਜਿਹੜਾ ਵੀ ਸਹਿਯੋਗ ਕੋਈ ਸਰੀਏ ਦਾ, ਬਰੇਤੀ ਦਾ, ਸੀਮੈਂਟ ਦਾ ਕਰ ਸਕਦਾ, ਸਿੱਧਾ ਡਾਇਰੈਕਟ ਵੀ ਕਰ ਸਕਦਾ ਹੈ।
ਜੀ।
ਨਹੀਂ ਅਸੀਂ 10 ਤੋਂ ਲੈ ਕੇ 15 ਦਿਨ ਮੌਸਮ ਠੀਕ ਹੋਣ ਤੋਂ ਬਾਅਦ ਸ਼ੁਰੂ ਕਰਾਂਗੇ ਕੰਮ, ਤੇ ਅਸੀਂ ਆਪਦੇ ਵੱਲੋਂ ਤਾਂ ਫਿਰ ਸ਼ੁਰੂ ਕਰ ਹੀ ਰਹੇ ਹਾਂ।
ਜੀ। ਜੀ। ਜੀ।
ਜੇ 50 ਤੋਂ ਜਾਂਦਾ ਜਾਂਦਾ ਜੇ ਵੱਧ ਵੀ ਗਿਆ, ਉਹ ਵੀ ਅਸੀਂ ਹੁਣ ਕਰਾਂਗੇ, ਜਦੋਂ ਕਰਨ ਤੇ ਆਪਾਂ ਫੈਸਲਾ ਲੈ ਲਿਆ ਕੋਈ।
ਜੀ। ਜੀ।
ਜੇ ਸਹਿਯੋਗ ਕਰਦੇ ਧੰਨਵਾਦ ਕਰਨ, NRI ਕਰ ਸਕਦੇ ਨੇ, ਬਥੇਰੇ ਬੈਠੇ ਆ।
ਜੀ।
ਕੋਈ ਮਤਲਬ ਆਪਣੇ ਇੱਥੇ ਬਹੁਤ ਲੋਕਾਂ ਨੇ ਪੈਸਾ ਪਿਆ, ਮਦਦ ਕਰ ਸਕਦੇ ਆ।
ਜੀ।
ਅਸੀਂ ਤਾਂ ਮਤਲਬ ਫਿਰ ਜੇ ਬੇੜਾ ਚੱਕ ਹੀ ਲਿਆ 50 ਤੋਂ, ਐ ਨਹੀਂ ਪਤਾ ਫਿਰ ਲੱਖ ਤੇ ਵੀ ਵਗ ਜੇ, ਵੱਧ ਵੀ ਵਗ ਜੇ, ਉਹ ਵੀ ਤਾਂ ਹੌਲੀ ਹੌਲੀ ਨਿਬੇੜਾਂਗੇ ਆਪਾਂ ਜੀ।
ਬਹੁਤ ਬਹੁਤ ਸ਼ੁਕਰੀਆ ਦੀਪਾ ਕਲਾਣਾ ਸਾਡਾ ਵੀਰ। ਸੋ ਇਹਨਾਂ ਨੇ ਬਹੁਤ ਵੱਡੀ ਮਦਦ ਇਸ ਗਰੀਬ ਪਰਿਵਾਰ ਦੇ ਲਈ ਕੀਤੀ ਹੈ। ਸੋ ਹੱਕ ਦੇ ਵਿੱਚ ਆਏ ਨੇ, ਸਾਰਾ ਪਰਿਵਾਰ ਸਾਡੇ ਨਾਲ ਖੜਾ ਜੀ। ਆ ਸਾਡੇ ਭਰਾ ਜੀ ਖੜੇ ਨੇ, ਸਾਡੀ ਮਾਤਾ ਖੜੀ ਹੈ, ਜੱਸ ਸਾਡੀ ਭੈਣ ਜਿਹੜੀ ਹੁਣ ਵੀ ਕਬੱਡੀ ਖੇਡ ਰਹੀ ਹੈ, ਰਜਨੀ ਭੈਣ ਕੋਚ ਨੇ ਕਬੱਡੀ ਦੇ, ਬਾਈ ਦੀਪਾ ਕਲਾਣਾ ਜੀ, ਬਾਈ ਸੋਨੀ ਤੇ ਇੱਕ ਸਾਡਾ ਹੋਰ ਭਰਾ ਸੱਜਣ ਸਾਡਾ ਉਹ ਵੀ ਆਇਆ। ਸੋ ਸਾਡੀਆਂ ਖਿਡਾਰਨਾਂ ਭੈਣਾਂ ਵੀ ਆਈਆਂ। ਇੱਕ ਦਰਦ ਆ ਸਾਡੇ ਪ੍ਰਤੀ। ਮੈਂ ਆਪਣੇ ਵੱਲੋਂ ਸਮੁੱਚੀ ਖੇਡ ਜਗਤ ਨੂੰ, ਸਾਡੇ ਖੇਡ ਪ੍ਰੇਮੀਆਂ ਨੂੰ, NRIਆਂ ਨੂੰ, ਸਾਡੀ ਪੰਜਾਬ ਸਰਕਾਰ ਨੂੰ, ਸਾਡੇ ਸਮਾਜ ਸੇਵੀਆਂ ਨੂੰ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ, ਇਸ ਗਰੀਬ ਪਰਿਵਾਰ ਦੇ ਨੂੰ ਬਹੁਤ ਸਾਡੀ ਲੋੜ ਹੈ। ਸੋ ਆਪਾਂ ਹਰ ਰੋਜ਼ ਹੀ ਕਬੱਡੀ ਵਾਲੇ ਭਰਾ ਜਿਹੜੇ ਕਬੱਡੀ ਵਾਲਿਆਂ ਨਾਲ ਖੜਦੇ ਆ, ਮੋਢੇ ਨਾਲ ਮੋਢਾ ਜੋੜ ਕੇ। ਮੈਨੂੰ ਬਾਈ ਰੁਪਿੰਦਰ ਜਲਾਲ ਜੀ ਦਾ ਸਪੈਸ਼ਲੀ ਬਾਹਰੋਂ ਫੋਨ ਆਇਆ ਸੀ, ਉਹਨਾਂ ਨੇ ਵੀ ਸਾਨੂੰ ਹੌਸਲਾ ਦਿੱਤਾ ਵੀ ਅਸੀਂ ਵੀ ਇਸ ਗਰੀਬ ਪਰਿਵਾਰ ਦੇ ਨਾਲ ਖੜਾਂਗੇ, ਭੈਣ ਦੇ ਨਾਲ ਖੜਾਂਗੇ। ਸੋ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਮੇਰੇ ਵੱਲੋਂ ਖਾਸ ਤੌਰ ਤੇ ਖੇਡ ਜਗਤ ਨੂੰ ਇਹ ਅਪੀਲ ਹੈ ਵੀ ਇਸ ਗਰੀਬ ਪਰਿਵਾਰ ਦੇ ਬੱਚਿਆਂ ਨਾਲ, ਭੈਣਾਂ ਨਾਲ ਆਪਾਂ ਜ਼ਰੂਰ ਖੜੀਏ। ਬਾਈ ਦੀਪੇ ਦਾ, ਬਾਈ ਸੋਨੀ ਦਾ ਤੇ ਸਾਡੀ ਰਜਨੀ ਭੈਣ। ਹਾਂਜੀ ਬਈ ਭੈਣੇ।
ਹਾਂਜੀ ਵੀਰੇ, ਇੱਕ ਬੇਨਤੀ ਹੈਗੀ ਆਪਣੇ ਜਿਹੜੇ ਸਿੰਗਰ ਨੇ ਮਨਕੀਰਤ ਔਲਖ ਵੀਰ ਜੀ, ਉਹਨਾਂ ਦੀ ਅਸੀਂ ਵੀਡੀਓ ਦੇਖੀ ਸੀ, ਉਹ 5 ਕਰੋੜ ਰੁਪਏ ਦੇ ਰਹੇ ਆ ਪੂਰੇ ਪੰਜਾਬ ਵਾਸਤੇ ਜਿਨ੍ਹਾਂ ਦਾ ਨੁਕਸਾਨ ਹੋਇਆ।
ਜੀ। ਜੀ। ਜੀ।
ਉਹਨਾਂ ਨੇ ਵੀਡੀਓ ਦੇ ਵਿੱਚ ਇਹ ਸ਼ਬਦ ਬੋਲੇ ਨੇਗੇ ਵੀ ਜਿਨ੍ਹਾਂ ਦਾ ਘਰ ਡਿੱਗ ਪਏ, ਖਾਸ ਕਰਕੇ ਪੂਰੇ ਪੰਜਾਬ ਦੇ ਵਿੱਚ, ਵੀ ਹਰ ਘਰ ਦੇ ਆਪਾਂ 2 ਕਮਰੇ, ਰਸੋਈ ਤੇ ਵਾਸ਼ਰੂਮ ਬਣਾ ਕੇ ਦੇਵਾਂਗੇ।
ਜੀ।
ਤੇ ਸਾਨੂੰ ਤਾਂ ਦੇਖੋ ਲੋੜ ਹੈਗੀ ਹੈ ਜੀ।
ਜੀ।
ਅਸੀਂ ਉਹ ਵੀਰ ਤੱਕ ਵੀ ਸਾਡੀ ਇਹ ਵੀਡੀਓ ਜਾਵੇ ਵੀ ਸਾਡੇ ਘਰ ਦੇ ਆ ਕੇ ਖੁਦ ਹਾਲਾਤ ਦੇਖ ਲੈਣ, ਉਹਨਾਂ ਦੀ ਚਾਹੇ ਟੀਮ ਭੇਜ ਦੇਣ। ਵੈਸੇ ਮੇਰੀ ਜਿਹੜੇ ਮਨਜੀਤ ਫਿੱਡੂ ਬਾਈ ਜੀ ਨੇ ਝੁਨੀਰ ਵਾਲੇ, ਉਹਨਾਂ ਨੂੰ ਵੀ ਸਾਡੀ ਮਤਲਬ ਗੱਲ ਵੀ ਹੋਈ ਹੈ।
ਜੀ,
ਉਹ ਵੀਰ ਜੀ ਵੀ ਕਹਿੰਦੇ ਸੀ ਵੀ ਅਸੀਂ ਆਵਾਂਗੇ ਜ਼ਰੂਰ।
ਜੀ
ਬਸ ਸਾਡੀ ਬੇਨਤੀ ਹੈ ਵੀ ਉਹਨਾਂ ਤੱਕ ਵੀ ਸਾਡੀ ਗੱਲ ਪਹੁੰਚੇ ਤੇ ਉਹ ਕਿਉਂਕਿ ਚਾਹੁੰਦੇ ਆ ਵੀ ਅਸੀਂ ਸਪੋਰਟ ਕਰੀਏ।
ਜੀ।
ਹਾਂਜੀ, ਬਸ ਉਹਨਾਂ ਤੱਕ ਇਹ ਗੱਲ ਪਹੁੰਚ ਜੇ। ਬਾਕੀ ਸਾਰੇ ਵੀਰੇ ਜਗਤ ਕਬੱਡੀ ਵਾਲੇ ਜੋ ਵੀ ਹੈਗੇ ਨੇ, ਪਿਆਰ ਕਰਦੇ ਮਾਂ ਖੇਡ ਕਬੱਡੀ ਨੂੰ, ਸਾਰੇ ਨਾਲ ਖੜ ਸਕਦੇ ਨੇ। ਅੱਜ ਤੁਹਾਡਾ ਹੱਕ ਬਣਦਾ ਜੀ ਨਾਲ ਖੜਨ ਦਾ।
ਸੋ ਸੱਜਣੋ, ਇਹ ਵੀਡੀਓ ਘਰ ਘਰ ਪਹੁੰਚਣੀ ਚਾਹੀਦੀ, ਹਰ ਇੱਕ ਖੇਡ ਪ੍ਰਮੋਟਰ ਤੱਕ, ਹਰ ਇੱਕ ਖਿਡਾਰੀ ਤੱਕ, ਹਰ ਇੱਕ ਸਮਾਜ ਸੇਵੀ ਤੱਕ ਇਹ ਵੀਡੀਓ ਪਹੁੰਚਣੀ ਚਾਹੀਦੀ ਹੈ ਜੀ। ਬਹੁਤ ਮਦਦ ਦੀ ਲੋੜ ਹੈ। ਇਸ ਆਪਾਂ ਅਕਸਰ ਹੀ ਕਬੱਡੀ ਵਾਲਿਆਂ ਨਾਲ ਖੜਦੇ ਹਾਂ। ਇਹ ਵੀ ਸਾਡੀਆਂ ਭੈਣਾਂ ਨੇ ਕਬੱਡੀ ਖਿਡਾਰਨ, ਤਿੰਨੋਂ ਭੈਣਾਂ ਘੱਟੋ ਘੱਟ 20 ਸਾਲ ਕਬੱਡੀ ਦੇ ਵਿੱਚ ਇਹਨਾਂ ਨੇ ਸੇਵਾ ਕੀਤੀ। ਸਾਡੇ ਜ਼ਿਲ੍ਹਾ ਮਾਨਸਾ ਦਾ ਖੀਵਾ ਦਿਆਲੂ ਵਾਲਾ ਪਿੰਡ ਆ ਜੀ, ਭੀਖੀ ਲਾਗੇ। ਸੋ ਅਸੀਂ ਭੈਣ ਦਾ ਨੰਬਰ ਵੀ ਦੇਵਾਂਗੇ, ਸੋ ਅਕਾਊਂਟ ਨੰਬਰ ਵੀ ਦੇਵਾਂਗੇ, ਗੂਗਲ ਪੇ ਵੀ ਨੰਬਰ ਅਸੀਂ ਜਿਹੜਾ ਦੇਵਾਂਗੇ। ਸੋ ਸਾਰੇ ਵੀਰਾਂ ਨੂੰ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ, ਵੀਡੀਓ ਸ਼ੇਅਰ ਕਰ ਦਿਓ। ਸੋ ਸਾਰੇ ਪ੍ਰਮੋਟਰਾਂ ਨੂੰ ਦੁਬਾਰਾ ਫਿਰ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਆਪਾਂ ਘਰ ਦਾ ਕੰਮ ਜਿਹੜਾ ਸ਼ੁਰੂ ਕਰਨਾ ਹੈ। ਸੋ ਸਾਰੇ ਵੀਰ ਇਸ ਪਰਿਵਾਰ ਨਾਲ ਖੜਨ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਰਾਜ ਖੀਵਾ, ਕਬੱਡੀ ਕਮੈਂਟੇਟਰ, PV31mansa.com ਤੋਂ। ਸੋ ਅੱਜ ਅਸੀਂ ਪਹੁੰਚੇ ਹੋਏ ਹਾਂ ਜ਼ਿਲ੍ਹਾ ਮਾਨਸਾ ਦੇ ਖੀਵਾ ਦਿਆਲੂ ਵਾਲੇ ਪਿੰਡ ਦੇ ਵਿੱਚ। ਖੀਵਾ ਦਿਆਲੂ ਵਾਲੇ ਦੀਆਂ ਗਰੀਬ ਪਰਿਵਾਰ ਦੀਆਂ ਤਿੰਨ ਬੱਚੀਆਂ ਤੁਸੀਂ ਅਕਸਰ ਹੀ ਕਬੱਡੀ ਟੂਰਨਾਮੈਂਟ ਤੇ ਖੇਡਦੀਆਂ ਦੇਖੀਆਂ ਹੋਣੀਆਂ, ਸੰਤੋਸ਼ ਸ਼ਰਮਾ, ਰਜਨੀ ਸ਼ਰਮਾ, ਜਸ ਸ਼ਰਮਾ। ਸੋ ਉਹਨਾਂ ਦੇ ਘਰ ਸਾਡੀ ਅੱਜ ਟੀਮ ਪਹੁੰਚੀ ਹੈ ਤੇ ਮੇਰੇ ਨਾਲ ਦੀਪਾ ਭਰਾ ਸਾਡਾ ਵੀਰ ਤੇ ਸੋਨੀ ਸਾਡਾ ਵੀਰ, ਕਲਾਣਾ ਟਰੋਫੀ ਦੀਪਾ ਤੇ ਸ੍ਰੀ ਗੁਰੂ ਤੇਗ ਬਹਾਦਰ ਸਪੋਰਟਸ ਅਕੈਡਮੀ ਬੁਢਲਾਡੇ ਦੇ ਓਨਰ ਸਾਡੇ ਸੋਨੀ ਭਰਾ ਹੋਣੀ, ਸਾਰੀ ਟੀਮ ਜਿਹੜੀ ਪਹੁੰਚੀ ਹੋਈ ਹੈ। ਇੱਕ ਵੀਡੀਓ ਬਣਾ ਰਹੇ ਹਾਂ ਅਸੀਂ ਇਸ ਘਰ ਦੀ, ਇਹਨਾਂ ਖਿਡਾਰਨਾਂ ਦੀ, ਜਿਨ੍ਹਾਂ ਨੇ 15-20 ਸਾਲ ਤੋਂ ਲੈ ਕੇ ਕਬੱਡੀ ਦੇ ਵਿੱਚ ਬਹੁਤ ਤਗੜੀਆਂ ਮੱਲਾਂ ਮਾਰੀਆਂ। ਸੋ ਗਰੀਬ ਪਰਿਵਾਰ ਹੈ, ਘਰ ਜਿਹੜਾ ਇੱਕ ਬਿਲਕੁਲ ਆ ਮੀਂਹ ਪੈ ਰਹੇ ਦੇ ਵਿੱਚ ਖਤਮ ਹੋ ਗਿਆ ਘਰ ਸਾਰਾ ਇਹਨਾਂ ਦਾ। ਸੋ ਮੇਰੀ ਬੇਨਤੀ ਹੈ ਖੇਡ ਜਗਤ ਨੂੰ, ਸਾਡੇ NRI ਭਰਾਵਾਂ ਨੂੰ ਤੇ ਸਾਡੇ ਖੇਡ ਪ੍ਰੇਮੀਆਂ ਨੂੰ ਵੀ ਘਰ ਤੇ ਬਹੁਤ ਸਾਰਾ ਖਰਚਾ ਆ ਜਾਣਾ ਇਹਨਾਂ ਭੈਣਾਂ ਦਾ। ਸੋ ਉਸ ਦੇ ਸੰਬੰਧੀ ਅਸੀਂ ਇੱਕ ਵੀਡੀਓ ਜਿਹੜੀ ਸ਼ੇਅਰ ਕਰ ਰਹੇ ਹਾਂ ਤੁਹਾਡੇ ਨਾਲ। ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨੀ ਹੈ ਤੇ ਇਸ ਪਰਿਵਾਰ ਦੀ, ਇਹਨਾਂ ਖਿਡਾਰਨਾਂ ਦੀ, ਆਪਾਂ ਇਹਨਾਂ ਬੱਚਿਆਂ ਦੇ, ਭੈਣਾਂ ਦੀ ਆਪਾਂ ਮਦਦ ਜ਼ਰੂਰ ਕਰਨੀ ਹੈ। ਸੋ ਅਸੀਂ ਤੁਹਾਡੇ ਨਾਲ ਗੱਲਬਾਤ ਕਰਾਵਾਂਗੇ ਸਾਡਾ ਵੱਡਾ ਵੀਰ ਦੀਪਾ ਕਲਾਣਾ ਟਰੋਫੀ ਵਾਲੇ ਤੇ ਬਾਈ ਸੋਨੀ ਹੋਰੀ ਤੇ ਸਾਡੇ ਨਾਲ ਰਜਨੀ ਭੈਣ, ਉਹਨਾਂ ਨਾਲ ਵੀ ਗੱਲਬਾਤ ਕਰਵਾਵਾਂਗੇ। ਸੋ ਵੀਡੀਓ ਸਾਡੀ ਸ਼ੇਅਰ ਕਰ ਦਿਓ ਤਾਂ ਜੋ ਹਰ ਇੱਕ ਖੇਡ ਪ੍ਰੇਮੀ ਕੋਲੇ, ਹਰ ਇੱਕ ਖੇਡ ਪ੍ਰਮੋਟਰ ਕੋਲੇ, ਸਾਡੀਆਂ ਸਰਕਾਰਾਂ ਕੋਲੇ ਪਹੁੰਚ ਸਕੇ। ਸੋ ਹਾਂਜੀ ਦੋਸਤੋ, ਸਾਡੇ ਕੈਮਰੇ ਤੇ ਬਾਈ ਦੀਪਾ ਕਲਾਣਾ ਜੋ ਸਾਡੇ ਇਸ ਦੁੱਖ ਦੀ ਘੜੀ ਵਿੱਚ ਸਾਡੇ ਪਿੰਡ ਖੀਵਾ ਦਿਆਲੂ ਵਾਲੇ ਵਿੱਚ ਪਹੁੰਚੇ ਆ, ਉਹਨਾਂ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੇ ਹਾਂਜੀ
ਸਭ ਤੋਂ ਪਹਿਲਾਂ ਹੀ ਮਤਲਬ ਦੇਸ਼ ਪ੍ਰਦੇਸ਼ ਦੇ ਵਿੱਚ ਵਸਦੇ ਪੰਜਾਬੀਆਂ ਨੂੰ ਸਾਡੇ ਵੱਲੋਂ ਸਤਿ ਸ੍ਰੀ ਅਕਾਲ ਜੀ।
ਜੀ।
ਅਸੀਂ ਅੱਜ ਮਤਲਬ ਪਹਿਲਾਂ ਪਹੁੰਚੇ ਹਾਂ ਖੀਵਾ ਦਿਆਲੂ ਵਾਲਾ ਵਿਖੇ।
ਜੀ।
ਇਹ ਆਪਣੀ ਭੈਣ ਰਜਨਦੀਪ ਕੋਚ, ਆਪਣੀ ਕਬੱਡੀ ਜਿਹੜੀ ਅਕੈਡਮੀ ਬਣਾਈ ਹੋਈ ਹੈ, ਉਹਦੀ ਕੋਚ ਵੀ ਹੈ, ਫਰੀ ਕੋਚਿੰਗ ਦਿੰਦੀ ਹੈ।
ਜੀ।
ਤੇ ਆਪਣੀ ਅਕੈਡਮੀ ਦੇ ਵਿੱਚ ਤੁਹਾਨੂੰ ਪਤਾ ਹੈ 10 ਬੱਚੀਆਂ ਵੀ ਨੇ, ਉਹਨਾਂ ਦਾ ਖਾਣਾ ਪੀਣਾ ਸਾਰਾ ਸਾਡੀ ਅਕੈਡਮੀ ਚਲਾ ਰਹੀ ਹੈ, ਸਾਰੇ ਯਾਰ ਦੋਸਤ ਇਕੱਠੇ ਹੋ ਕੇ ਜੀ।
ਜੀ। ਜੀ।
ਉਸ ਤੋਂ ਬਾਅਦ ਅਸੀਂ ਪਹੁੰਚੇ, ਮਤਲਬ ਬੜੇ ਦੁੱਖ ਦੀ ਗੱਲ ਹੈ ਜੀ, ਮਤਲਬ ਜਿਵੇਂ ਸਾਰੇ ਪਿੰਡਾਂ ਦੇ ਵਿੱਚ ਪਿੰਡਾਂ ਨੂੰ ਕੁਛ ਨਹੀਂ ਲੱਗਦਾ ਹੁੰਦਾ ਕਰਨ ਵਾਸਤੇ, ਕਿਸੇ ਨੇ ਕੁਛ ਨਹੀਂ ਇਹਨਾਂ ਦਾ ਸਹਿਯੋਗ ਦਿੱਤਾ।
ਜੀ।
ਅਸੀਂ ਐਡੀ ਦੂਰੋਂ ਚੱਲ ਕੇ ਆਏ ਹਾਂ ਵੀ ਸਾਨੂੰ ਦਰਦ ਦੁੱਖ ਲੱਗਿਆ ਵੀ ਆਪਣੇ ਭੈਣਾਂ ਨੇ, ਇਹ ਜੱਸ ਵੀ ਕਬੱਡੀ ਖੇਡਦੀ ਹੈ ਦੇਖੋ, ਹਜੇ ਅਨਮੈਰਿਡ ਹੈ, ਤੇ ਇਹਨਾਂ ਦਾ ਘਰ ਡਿੱਗ ਚੁੱਕਿਆ ਸਾਰਾ ਇਸ ਤਰ੍ਹਾਂ।
ਜੀ। ਹਾਂਜੀ। ਜੀ।
ਉਹਦੇ ਵਿੱਚ ਅਸੀਂ ਮਤਲਬ ਮੈਂ ਆਪਣੀ ਨਿੱਜੀ ਕਮਾਈ ਚੋਂ 50,000 ਰੁਪਏ ਦਾ ਸਹਿਯੋਗ ਅੱਜ ਇਹਨਾਂ ਨੂੰ ਦੇਣ ਆਇਆ ਤੇ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਇਹਨਾਂ ਦਾ QR code ਲਾਵਾਂਗੇ, ਮੋਬਾਈਲ ਨੰਬਰ ਛੱਡਾਂਗੇ, ਵੀ ਤੁਸੀਂ ਸਿੱਧੀ ਮਦਦ ਕਰ ਸਕਦੇ ਹੋ, ਕੋਡ 'ਚ ਵੀ ਪੈਸੇ ਪਾ ਸਕਦੇ ਹੋ, ਘਰੇ ਪਹੁੰਚ ਕੇ ਸੀਮੈਂਟ, ਬਰੇਤੀ, ਬਜਰੀ ਕੋਈ ਵੀ ਮਦਦ ਕਰ ਸਕਦੇ ਹੋ ਜੀ।
ਜੀ। ਜੀ। ਜੀ। ਜੀ।
ਤੇ ਉਸ ਤੋਂ ਅਗਲੇ ਸ਼ਬਦ ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਸਾਰੇ ਮਦਦ ਕਰੋ। ਇਹ ਅਗਲੇ ਸ਼ਬਦ ਭੈਣ ਕਹੂਗੀ ਰਜਨੀ।
ਸੋ ਇਹ ਸਾਡੇ ਦੀਪਕ ਕਲਾਣਾ ਜੀ ਤੇ ਜੋ।